ਕਲਾ ਦੇ ਖੇਤਰ ਵਿੱਚ ਸ਼ਹਿਰ ਦੀ ਨਾਮਵਰ ਸੰਸਥਾ ਨਵ ਭਾਰਤ ਕਲਾ ਮੰਚ ਰਜੇ ਮੁਸਕਰਾਉਂਦਾ ਚਿਹਰਾ ਦੀ ਮੀਟਿੰਗ ਮੰਚ ਦੇ ਚੇਅਰਮੈਨ ਜਸਕਰਨ ਬਾਂਸਲ ਦੀ ਪ੍ਰਧਾਨਗੀ ਹੇਠ ਸਥਾਨਕ ਗੀਤਾ ਭਵਨ ਵਿਖੇ ਕੀਤੀ ਗਈ। ਇਸ ਮੌਕੇ ਮੰਚ ਵੱਲੋਂ ਪਿਛਲੇ ਸਮੇਂ ਵਿੱਚ ਕੀਤੀਆਂ ਗਈਆਂ ਗਤੀਵਿਧੀਆਂ ਸੰਬੰਧੀ ਜਨਰਲ ਸਕੱਤਰ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਅਤੇ ਮੰਚ ਦੇ ਵਿੱਤ ਸਕੱਤਰ ਵੱਲੋਂ ਬੀਤੇ ਸਾਲ ਦਾ ਲੇਖਾ-ਜੋਖਾ ਵੀ ਸਾਂਝਾ ਕੀਤਾ ਗਿਆ। ਇਸ ਮੌਕੇ ਪੁਰਾਣੀ ਕਮੇਟੀ ਨੂੰ ਭੰਗ ਕਰਕੇ ਨਵੀਂ ਕਮੇਟੀ ਦੀ ਚੋਣ ਕੀਤੀ ਗਈ, ਜਿਸ ਵਿੱਚ ਸਰਬਸੰਮਤੀ ਨਾਲ ਪਿਛਲੀ ਕਮੇਟੀ ਦੇ ਕੰਮਕਾਰ ਨੂੰ ਵੇਖਦਿਆਂ ਕੁਝ ਮੈਂਬਰਾਂ ਨੂੰ ਮੁੜ ਫਿਰ ਤੋਂ ਅਹੁਦੇਦਾਰ ਚੁਣਿਆ ਗਿਆ, ਜਿਸ ਵਿੱਚ ਜਸਕਰਨ ਬਾਂਸਲ ਉਰਫ ਜੱਸੀ ਬਾਬਾ ਨੂੰ ਚੇਅਰਮੈਨ, ਮਹਿੰਦਰ ਸ਼ਾਹੀ ਨੂੰ ਸਰਪ੍ਰਸਤ, ਸੁਰਿੰਦਰ ਧੀਰ ਨੂੰ ਪ੍ਰਧਾਨ, ਲਛਮਣ ਦਾਸ ਗੋਇਲ ਨੂੰ ਵਿੱਤ ਸਕੱਤਰ, ਸੁਖਮੰਦਰ ਕਲਸੀ ਨੂੰ ਡਾਇਰੈਕਟਰ ਅਤੇ ਰਜਨੀਸ਼ ਕਰਕਰਾ ਨੂੰ ਜਨਰਲ ਸਕੱਤਰ ਚੁਣਿਆ ਗਿਆ। ਬਿੰਦੀ। ਇਸ ਮੌਕੇ ਬੋਲਦਿਆਂ ਮੰਚ ਦੇ ਚੇਅਰਮੈਨ ਜਸਕਰਨ ਬਾਂਸਲ ਨੇ ਦੱਸਿਆ ਕਿ ਮੰਚ ਦੇ ਮੈਂਬਰਾਂ ਦੀ ਸਹਿਮਤੀ ਨਾਲ ਇੱਕ ਸਾਲ ਲਈ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਹੈ ਤੇ ਬਾਕੀ ਕਮੇਟੀ ਚੁਣਨ ਦਾ ਅਧਿਕਾਰ ਵੀ ਚੁਣੀ ਹੋਈ ਨਵੀਂ ਕਮੇਟੀ ਨੂੰ ਦਿੱਤਾ ਗਿਆ ਹੈ। ਇਸ ਮੌਕੇ ਬੋਲਦਿਆਂ ਨਵ ਨਿਯੁਕਤ ਪ੍ਰਧਾਨ ਸੁਰਿੰਦਰ ਧੀਰ ਨੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਪੂਰੀ ਤਨਦੇਹੀ ਤੇ ਮਿਹਨਤ ਨਾਲ ਮੰਚ ਦੀ ਚੜ੍ਹਦੀ ਕਲਾ ਲਈ ਪਹਿਲਾਂ ਦੀ ਤਰ੍ਹਾਂ ਹੀ ਕੰਮ ਕਰਨਗੇ।
ਸ਼੍ਰੀ ਰਾਮ ਜੀ। ਅੱਜ ਨਵ ਭਾਰਤ ਕਲਾ ਮੰਚ ਦੇ ਸਾਰੇ ਹੀ ਮੈਂਬਰਾਂ ਦੁਆਰਾ ਜਿਹੜੀ ਨਵੀਂ ਚੁਣੀ ਹੋਈ ਕਮੇਟੀ ਦੀ ਚੋਣ ਕੀਤੀ ਗਈ ਹੈ ਔਰ ਇਹ ਚੋਣ ਬੜੇ ਹੀ ਪ੍ਰੇਮ ਭਾਵ ਨਾਲ ਔਰ ਸਰਬਸੰਮਤੀ ਨਾਲ ਚੁਣੀ ਗਈ ਹੈ, ਜਿਹਦੇ ਵਿੱਚ ਜਿਵੇਂ ਹਰ ਸਾਲ ਸੇਵਾ ਕਰਦੇ ਸੀ ਸਾਡੇ ਮਹਿੰਦਰ ਸਾਈ ਜੀ ਸਰਪ੍ਰਸਤ, ਸਾਡੇ ਪ੍ਰਧਾਨ ਸੁਰਿੰਦਰ ਧੀਰ ਜੀ ਔਰ ਡਾਇਰੈਕਟਰ ਕਲਸੀ ਸਾਹਿਬ, ਕੈਸ਼ੀਅਰ ਸਾਹਿਬ ਸਾਡੇ ਲਕਸ਼ਮਣ ਦਾਸ ਜੀ ਔਰ ਜਿਹੜੇ ਸੈਕਟਰੀ ਸਾਹਿਬ ਸਾਡੇ ਅਹ, ਕਰਕਰਾ ਸਾਹਿਬ, ਉਹ ਸਾਰੇ ਹੀ ਮੈਂਬਰਾਂ ਨੇ ਬੜੇ ਹੀ ਜੋਸ਼ ਨਾਲ ਦੁਬਾਰੇ ਇਸ ਬੋਡੀ ਦੀ ਚੋਣ ਕਰਕੇ ਜਿਵੇਂ ਪਹਿਲਾਂ ਸੇਵਾ ਕਰਦੇ ਸੀ ਉਵੇਂ ਹੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਸਾਰੇ ਹੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿੰਨਾ ਤਨ ਮਨ ਨਾਲ ਧਨ ਨਾਲ ਅਸੀਂ ਸੇਵਾ ਪਹਿਲਾਂ ਕਰਦੇ ਰਹੇ ਹਾਂ, ਇਸੇ ਤਰ੍ਹਾਂ ਹੀ ਅਸੀਂ ਸੇਵਾ ਕਰਦੇ ਰਵਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਦਾਸ ਸੁਖਮੰਦਰ ਸਿੰਘ ਕਲਸੀ, ਜਿਹਨੂੰ ਕਿ ਪਿਛਲੇ ਸਾਲਾਂ ਦੌਰਾਨ ਵੀ ਡਾਇਰੈਕਟਰ ਦੀ ਸੇਵਾ ਮਿਲੀ ਸੀਗੀ, ਅੱਜ ਵੀ ਮੈਂ ਇਹ ਨਹੀਂ ਕਹਿੰਦਾ ਮੈਂ ਡਾਇਰੈਕਟਰ ਹਾਂ, ਮੈਨੂੰ ਡਾਇਰੈਕਟਰ ਦੀ ਸੇਵਾ ਮਿਲੀ ਹੈ। ਜਿਸ ਤਰ੍ਹਾਂ ਨਵ ਭਾਰਤ ਕਲਾ ਮੰਚ ਦੇ ਮੈਂਬਰਾਂ ਨੇ, ਕਲਾਕਾਰਾਂ ਨੇ ਪਿਛਲੇ ਸਾਲਾਂ ਦੌਰਾਨ ਮੇਰਾ ਸਾਥ ਦਿੱਤਾ ਹੈਗਾ, ਵਧੀਆ ਅਸੀਂ ਪ੍ਰੋਗਰਾਮ ਕੀਤੇ ਹੈ, ਰਾਮਲੀਲਾ, ਜਨਮ ਅਸ਼ਟਮੀ ਜਾਂ ਹੋਰ ਸੱਭਿਆਚਾਰਕ ਪ੍ਰੋਗਰਾਮ ਕੀਤੇ ਹੈਗੇ, ਉਹ ਬਹੁਤ ਹੀ ਵਧੀਆ ਸਰਾਹਨਾਯੋਗ ਹੈ। ਸੋ ਮੈਂ ਪਹਿਲਾਂ ਨਵ ਭਾਰਤ ਕਲਾ ਮੰਚ ਦੇ ਕਲਾਕਾਰਾਂ ਦਾ ਧੰਨਵਾਦ ਕਰਦਾ। ਸੋ ਇਸ ਤੋਂ ਬਾਅਦ ਭਵਿੱਖ ਦੇ ਵਿੱਚ ਵੀ ਮੈਂ ਆਸ ਰੱਖਦਾ ਹਾਂ ਕਿ ਕਲਾਕਾਰ ਮੈਨੂੰ ਵੱਧ ਤੋਂ ਵੱਧ ਸਹਿਯੋਗ ਦੇਣਗੇ, ਆਪਣੀ ਕਲਾਕਾਰੀ ਦੇ ਜੌਹਰ ਦਿਖਾਉਣਗੇ, ਤਾਂ ਜੋ ਅਸੀਂ ਪਿਛਲੇ ਸਾਲਾਂ ਨਾਲੋਂ ਵੀ ਵਧੀਆ ਪ੍ਰੋਗਰਾਮ ਕਰ ਸਕੀਏ। ਮੈਂ ਸਾਰੇ ਹੀ ਨਵ ਭਾਰਤ ਕਲਾ ਮੰਚ ਦੇ ਕਲਾਕਾਰਾਂ ਦਾ, ਸਾਡੇ ਚੇਅਰਮੈਨ ਜਸਕਰਨ ਬਾਂਸਲ ਜੱਸੀ ਬਾਬਾ ਜੀ ਔਰ ਸੁਰਿੰਦਰ ਧੀਰ ਜੀ, ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਸ਼ੁਕਰੀਆ ਜਿਨ੍ਹਾਂ ਨੇ ਦਾਸ ਨੂੰ ਇੱਕ ਵਾਰੀ ਫੇਰ ਤੋਂ ਇਸ ਸੇਵਾ ਦੇ ਲਈ ਲਾਇਕ ਸਮਝਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਡੇ ਨਵ ਭਾਰਤ ਕਲਾ ਮੰਚ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਜਸਕਰਨ ਬਾਂਸਲ ਜੱਸੀ ਬਾਬਾ ਜੀ, ਜਿਹੜੇ ਪਿਛਲੇ ਟਰਮ ਦੌਰਾਨ ਵੀ ਬਤੌਰ ਚੇਅਰਮੈਨ ਸੇਵਾ ਕਰਦੇ ਰਹੇ ਆ ਔਰ ਆਉਂਦੀ ਟਰਮ ਦੇ ਵਿੱਚ ਵੀ ਬਤੌਰ ਚੇਅਰਮੈਨ ਸੇਵਾ ਕਰਨਗੇ, ਔਰ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਜਿਹੜੀ ਅੱਜ ਦੀ ਇਹ ਚੋਣ ਹੈ ਉਹ ਸੰਪੰਨ ਹੋਈ ਹੈ। ਤੇ ਅਸੀਂ ਸਾਰਿਆਂ ਦਾ, ਸਾਰੇ ਮੈਂਬਰਾਂ ਦਾ, ਜਿੰਨੇ ਵੀ ਮੈਂਬਰ ਇਸ ਚੋਣ ਦੇ ਵਿੱਚ ਸ਼ਾਮਲ ਹੋਏ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਸ ਦੇ ਨਾਲ ਹੀ ਅਸੀਂ ਪ੍ਰਭੂ ਸ਼੍ਰੀ ਰਾਮ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਜਿਹੜੀ ਹੈ ਕਲਾ ਮੰਚ ਸੇਵਾ ਕਰਦਾ ਰਿਹਾ, ਉਸੇ ਤਰ੍ਹਾਂ ਹੋਰ ਵੀ ਵੱਧ ਚੜ੍ਹ ਕੇ ਇਹ ਅੱਗੋਂ ਲਈ ਵੀ ਕੰਮ ਕਰਦਾ ਰਹੇਗਾ। ਔਰ ਸਾਰੇ ਸ਼ਹਿਰ ਨਿਵਾਸੀਆਂ ਦਾ ਔਰ ਇਸ ਦੇ ਨਾਲ ਹੀ ਕਲਾ ਮੰਚ ਦੇ ਮੈਂਬਰਾਂ ਦਾ ਅਸੀਂ ਹਮੇਸ਼ਾ ਹਮੇਸ਼ਾ ਆਸ਼ੀਰਵਾਦ ਭਾਲਦੇ ਹਾਂ ਵੀ ਉਹ ਇਸੇ ਤਰ੍ਹਾਂ ਹੀ ਆਸ਼ੀਰਵਾਦ ਦਿੰਦੇ ਰਹਿਣ, ਤਾਂ ਜੋ ਜਿਹੜੀ ਇਹ ਕਲਾ ਮੰਚ ਹੈ ਇਹ ਆਪਣੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਰਹੇ ਔਰ ਜਨਤਾ ਦੀ ਸੇਵਾ ਕਰਦਾ ਰਹੇ। ਬਹੁਤ ਬਹੁਤ ਧੰਨਵਾਦ।